ਪੰਜਾਬ ਪੁਲਿਸ ਨੇ ਇੱਕ ਕੇਸ ਦਰਜ ਕਰ ਲਿਆ ਕਪਿਲ ਮਿਸ਼ਰਾ ਦੇ ਖਿਲਾਫ।
ਹੂੰ
ਕਪਿਲ ਮਿਸ਼ਰਾ ਦੇ ਖਿਲਾਫ ਕੇਸ ਦਰਜ ਕਰਕੇ ਕਿਹਾ ਗਿਆ ਕਿ ਇਹ ਜਿਹੜੀ ਵੀਡੀਓ ਹੈ, ਇਹ ਫੈਬਰੀਕੇਟਡ ਵੀਡੀਓ ਹੈ ਔਰ ਇਹ ਲੋਕਾਂ ਪੰਜਾਬ ਦੇ ਵਿੱਚ ਲੋਕਾਂ ਨੂੰ ਭੜਕਾਉਣ ਦੇ ਵਾਸਤੇ ਜਾਂ ਭਾਈਚਾਰਿਆਂ 'ਚ ਦੰਗਾ ਖੜਾ ਕਰਨ ਵਾਸਤੇ ਇਸ ਤਰ੍ਹਾਂ ਦਾ ਵੀਡੀਓ ਜਿਹੜਾ ਹੈ ਉਹ ਚਲਾਇਆ ਗਿਆ।
ਜੀ ਹੂੰ ਜੀ ਹੂੰ
ਸੋ ਹੁਣ ਇਹ ਸੀਬੀਆਈ ਜਾਂਚ ਵੱਲ ਨੂੰ ਕਹਾਣੀ ਤੁਰ ਪਈ।
ਹੂੰ
ਪਹਿਲਾਂ ਇਹ ਮਾਮਲਾ ਦੋ ਪਾਰਟੀਆਂ ਦਾ ਸੀਗਾ, ਫਿਰ ਇਹ ਪੰਜਾਬ ਔਰ ਵਰਸਸ ਦਿੱਲੀ ਸਰਕਾਰ ਬਣ ਗਿਆ, ਤੇ ਹੁਣ ਇਹ ਦੋ ਲੈਬਸ ਦੇ ਵਰਸਸ ਬਣ ਗਿਆ, ਮੋਹਾਲੀ ਦੀ ਲੈਬ ਤੇ ਦਿੱਲੀ ਦੀ ਲੈਬ।
ਹੂੰ ਹੂੰ ਜੀ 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 ਜੀ
ਜਿਹੜਾ ਪਲਾਟ ਆਈਐਸਆਈ ਚਲਾ ਰਹੀ ਸੀ ਪੰਜਾਬ, ਚੜ੍ਹਦਾ ਪੰਜਾਬ ਜਿਹਨੂੰ ਇਹਨੂੰ ਸਾਡੇ ਪੰਜਾਬ ਨੂੰ ਚੜ੍ਹਦਾ ਪੰਜਾਬ ਕਹਿੰਦੇ ਆ, ਇਸ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਇੱਕ ਗਰਾਊਂਡ ਤਿਆਰ ਕਰਨ ਦੀ ਵੀ ਉਹਦੇ 'ਚ ਉਹ ਫੇਲ ਹੋ ਗਏ ਹੈ, ਉਹਦੇ 'ਚ ਉਹਨਾਂ ਦੀ ਚੱਲੀ ਨਹੀਂ ਹੈ।
ਹੂੰ ਜੀ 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 ਹੂੰ
ਹੁਣ ਤੁਸੀਂ ਲੋਕਾਂ ਨੂੰ ਆਪਣੇ ਨਾਲ ਜੋੜਨ ਵਾਸਤੇ, ਨਵੇਂ ਯੂਥ ਨੂੰ ਆਪਣੇ ਨਾਲ ਜੋੜਨ ਵਾਸਤੇ ਜਾਂ ਤਾਂ ਉਹਨੂੰ ਡਰੱਗਸ ਦੇ ਨਾਲ ਜੋੜੋ, ਜਾਂ ਉਹਨੂੰ ਲਾਲਚ ਦਿਓ ਪੈਸੇ ਦਾ, ਜਾਂ ਉਹਨੂੰ ਹਥਿਆਰ ਦਿਓ, ਕਿਸੇ ਵੀ ਤਰ੍ਹਾਂ ਉਹਨਾਂ ਨੂੰ ਜੋੜਨ ਦੀ ਗੱਲ ਹੋ ਰਹੀ ਹੈ।
ਹੂੰ ਜੀ ਹੂੰ
ਅਜੇ ਤੱਕ ਤਾਂ ਦੇਖੋ ਰਜਿਸਟ੍ਰੇਸ਼ਨ ਨਹੀਂ ਹੋਈ ਹੈ ਪਾਰਟੀ ਦੀ।
ਹੂੰ ਜੀ
ਹੁਣ ਪਾਰਟੀ ਦੀ ਰਜਿਸਟ੍ਰੇਸ਼ਨ ਨਹੀਂ ਜਿਹਦੀ ਹੋਈ, ਨਾ ਜਥੇਬੰਦਕ ਢਾਂਚਾ ਪੂਰਾ ਬਣਿਆ, ਤੇ ਕੀ ਕਰੋਗੇ ਫਿਰ? ਤੇ ਉੱਤੋਂ ਇਹ ਨਵਾਂ ਜਿਹੜਾ ਪੰਗਾ ਪੈਣਾ ਸ਼ੁਰੂ ਹੋ ਗਿਆ ਕਿ ਚਰਨਜੀਤ ਸਿੰਘ ਬਰਾੜ ਵਰਗੇ ਬੰਦੇ ਪਾਰਟੀ ਛੱਡ ਗਏ।
ਹੂੰ ਜੀ ਜੀ
ਚਰਨਜੀਤ ਸਿੰਘ ਬਰਾੜ ਉਹ ਬੰਦਾ ਹੈ ਜਿਹਨੇ ਇਹ ਇਹਦਾ ਪੇਪਰ ਵਰਕ ਸਾਰਾ ਪਾਰਟੀ ਦਾ ਕਰ ਰਿਹਾ ਸੀ, ਦਫ਼ਤਰ ਸੰਭਾਲ ਰਿਹਾ ਸੀ ਸਾਰਾ।
ਹੂੰ ਜੀ ਜੀ
ਉਹ ਬੰਦੇ ਦਾ ਚਲਾ ਜਾਣਾ ਮੈਨੂੰ ਲੱਗਦਾ ਕਿ ਇਹ ਬਹੁਤ ਤਕੜਾ ਝਟਕਾ ਹੈ।
ਰਾਜਾ ਵੜਿੰਗ ਤੇ ਚੰਨੀ ਸਾਹਿਬ ਦੀ ਜਿੱਥੇ ਆਪਾਂ ਆਹਮੋ ਸਾਹਮਣੇ ਹੋਣ ਦੀ ਚਰਚਾ ਕਰਦੇ ਸੀ, ਉੱਥੇ ਅੱਜ ਉਹ ਇੱਕ ਮੰਚ ਤੇ ਦਿਖਾਈ ਦਿੱਤੇ ਨੇ।
ਬਾਡੀ ਲੈਂਗੁਏਜ ਦੇਖਣੀ ਹੋਵੇ ਦੋਵੇਂ ਲੀਡਰਾਂ ਦੀ, ਮੈਨੂੰ ਇਹ ਇੱਕ ਪ੍ਰੈਸ ਕਾਨਫਰੰਸ ਟਾਈਪ ਸੀਗੀ, ਦੋਹਾਂ ਨੇ ਮੈਨੂੰ ਨਹੀਂ ਲੱਗਦਾ ਅੱਖਾਂ ਮਿਲਾਈਆਂ ਹੋਣੀਆਂ ਆਪਸ ਵਿੱਚ।
ਹੂੰ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ, ਉਹਨਾਂ ਦੇ ਵਿਧਾਨ ਸਭਾ ਵਿੱਚ ਕਥਿਤ ਟਿੱਪਣੀ ਵਾਲਾ ਮਾਮਲਾ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ ਤੇ ਸਪੀਕਰ ਸਾਹਿਬ ਨੇ ਕਹਿ ਦਿੱਤਾ ਕਿ ਉਹ ਇਸ ਮਾਮਲੇ ਦੀ ਸੀਬੀਆਈ ਜਾਂਚ ਕਰਵਾਉਣਗੇ। ਇਹ ਮਾਮਲਾ ਕਿੱਧਰ ਨੂੰ ਜਾ ਰਿਹਾ ਹੈ, ਇਸ ਬਾਰੇ ਚਰਚਾ ਕਰਾਂਗੇ ਤੇ ਇਸ ਦੇ ਨਾਲ ਹੀ ਪਾਕਿਸਤਾਨ ਦੀ ਖੁਫੀਆ ਏਜੰਸੀ ਆਈਐਸਆਈ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਮਿਲ ਕੇ ਖਾਲਿਸਤਾਨ ਲਈ ਕੁਝ ਨਵੀਆਂ ਰਣਨੀਤੀਆਂ ਬਣਾ ਰਹੀ ਹੈ। ਇਹ ਇਹਨਾਂ ਰਿਪੋਰਟਾਂ ਦਾ ਕੀ ਆਧਾਰ ਹੈ, ਇਹਨਾਂ ਤੇ ਵੀ ਚਰਚਾ ਕਰਾਂਗੇ। ਤੇ ਇਸ ਦੇ ਨਾਲ ਹੀ ਕਾਂਗਰਸ ਦੇ ਰਾਜਾ ਵੜਿੰਗ ਤੇ ਚੰਨੀ ਸਾਹਿਬ ਆਪਣੇ ਚਿੱਠੀ ਜੰਗ ਤੋਂ ਬਾਅਦ ਇੱਕ ਮੰਚ ਤੇ ਦਿਖਾਈ ਦਿੱਤੇ ਨੇ, ਇਹ ਕੀ ਸੰਕੇਤ ਦਿੰਦਾ, ਇਸ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਵਾਗਤ ਹੈ ਪਹਿਲਾਂ ਤਾਂ।
ਸ਼ੁਕਰੀਆ ਗੁਰਜੀਤ।
ਸਰ, ਸ਼ੁਰੂਆਤ ਕਰਦੇ ਹਾਂ ਅੱਜ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ, ਉਹਨਾਂ ਦੇ ਜਿਹੜੇ ਕਥਿਤ ਟਿੱਪਣੀ ਵਾਲੇ ਬਿਆਨ ਦੇ ਵਿਧਾਨ ਸਭਾ ਵਿੱਚ ਜਿਹੜਾ ਉਹਨਾਂ ਨੇ ਉਹਨਾਂ ਦਾ ਕਥਿਤ ਟਿੱਪਣੀ ਵਾਲਾ ਮਾਮਲਾ ਹੈ, ਉਸ ਤੇ ਚਰਚਾ ਕਰਦੇ ਹਾਂ। ਉਹ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ ਤੇ ਸਪੀਕਰ ਸਾਹਿਬ ਨੇ ਕਹਿ ਦਿੱਤਾ ਹੈ ਕਿ ਇਸ ਦੀ ਉਹ ਸੀਬੀਆਈ ਜਾਂਚ ਕਰਾਉਣਗੇ ਤੇ ਇੱਧਰ ਭਗਵੰਤ ਮਾਨ ਸਾਹਿਬ ਨੇ ਕਿਹਾ ਹੈ ਕਿ ਕਰਵਾ ਲਓ।
ਇਹ ਮਾਮਲਾ ਕਿੱਧਰ ਨੂੰ ਜਾ ਰਿਹਾ ਹੈ, ਇਸ ਬਾਰੇ ਦੱਸੋ।
ਦਰਅਸਲ ਇਹ ਛੇ ਜਨਵਰੀ ਤੋਂ ਜਦੋਂ ਤੋਂ ਮਾਮਲਾ ਸਾਹਮਣੇ ਆਇਆ ਇਹ ਸੀਗਾ ਕਿ ਵਿਧਾਨ ਸਭਾ ਦੇ ਵਿੱਚ ਜਦੋਂ ਬਹਿਸ ਚੱਲ ਰਹੀ ਸੀਗੀ
ਜੀ, ਹੂੰ
ਗੁਰੂ ਤੇਗ ਬਹਾਦਰ ਜੀ ਦੇ, ਕਿਉਂਕਿ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਚੱਲ ਰਿਹਾ ਤੇ ਉਸ ਦੇ ਵਿੱਚ ਜਿਹੜੀ ਹੈ ਬਹਿਸ, ਸਰਕਾਰੀ ਧਿਰ ਕਹਿ ਰਹੀ ਸੀ ਕਿ ਗੁਰੂ ਤੇਗ ਬਹਾਦਰ ਜੀ ਦੇ ਸਤਿਕਾਰ ਦੇ ਵਿੱਚ ਆਪਾਂ ਇੱਕ ਚਰਚਾ ਕਰਨੀ ਹੈ।
ਜੀ, ਹੂੰ ਜੀ,
ਤੇ ਇਸੇ ਦੌਰਾਨ ਜਿਹੜੀ ਵਿਰੋਧੀ ਧਿਰ ਆਮ ਆਦਮੀ ਪਾਰਟੀ, ਉਹਦੇ ਵੱਲੋਂ ਇਹ ਜ਼ੋਰ ਪਾਇਆ ਜਾ ਰਿਹਾ ਸੀਗਾ ਕਿ ਨਹੀਂ, ਆਪਾਂ ਜਿਹੜਾ ਪੋਲਿਊਸ਼ਨ ਹੋਇਆ ਹੋਇਆ ਉਹਦੇ ਉੱਤੇ ਬਹਿਸ ਕਰੀਏ, ਵੀ ਜਿਹੜੇ ਮੇਨ ਮੁੱਦੇ, ਇਹਨਾਂ ਨੂੰ ਲੱਗਦਾ ਸੀ ਕਿ ਇਹ ਜਿਹੜੇ ਮੇਨ ਮੁੱਦੇ ਆ ਉਹਦੇ ਤੋਂ ਭੱਜ ਰਹੇ ਆ, ਸਰਕਾਰ ਇੱਧਰ ਉੱਧਰ ਦੀਆਂ ਗੱਲਾਂ ਮਾਰ ਰਹੀ ਹੈ।
ਹੂੰ ਹੂੰ ਜੀ ਜੀ
ਤੇ ਉਸ ਦੌਰਾਨ ਸ਼ੋਰੋਗੁਲ ਦੇ ਵਿੱਚ ਜਦੋਂ ਆਤਿਸ਼ੀ ਦਾ ਮਾਈਕ ਬੰਦ ਸੀਗਾ ਤੇ ਉਹਦਾ ਇੱਕ ਵੀਡੀਓ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਕਪਿਲ ਮਿਸ਼ਰਾ ਹੈ, ਪਹਿਲਾਂ ਉਹ ਆਮ ਆਦਮੀ ਪਾਰਟੀ ਦੇ ਨਾਲ ਹੀ ਰਹੇ ਆ ਵੈਸੇ, ਤੇ ਕਪਿਲ ਮਿਸ਼ਰਾ ਨੇ ਇੱਕ ਜਿਹੜਾ ਵੀਡੀਓ ਜਾਰੀ ਕੀਤਾ ਜਿਹਦੇ ਵਿੱਚ ਉਹਦਾ ਸਬਟਾਈਟਲ ਲਾ ਕੇ ਜਿਹੜੀ ਹੈ ਉਹ ਗੁਰੂ ਸਾਹਿਬ ਦੇ ਅਪਮਾਨ ਦਾ ਦਾਅਵਾ ਕੀਤਾ ਗਿਆ ਸੀਗਾ।
ਹੂੰ ਜੀ, ਹੂੰ ਹੂੰ ਹੂੰ
ਤੇ ਜਿਸ ਵੇਲੇ ਇਹ ਮਾਮਲਾ ਆ ਰਿਹਾ ਸੀਗਾ ਤੇ ਭਾਰਤੀ ਜਨਤਾ ਪਾਰਟੀ ਨੂੰ ਇੱਕ ਮੌਕਾ ਮਿਲ ਗਿਆ ਤੇ ਉਹਨਾਂ ਨੇ ਲਗਾਤਾਰ ਉਹਨਾਂ ਦੇ ਖਿਲਾਫ ਪ੍ਰੋਟੈਸਟ ਕਰਨਾ ਸ਼ੁਰੂ ਕਰਤਾ, ਆਤਿਸ਼ੀ ਦੇ ਖਿਲਾਫ ਪੁਤਲੇ ਮੁਜ਼ਾਹਰੇ ਪੁਤਲੇ ਫੂਕਣੇ ਸ਼ੁਰੂ ਕਰਤੇ, ਮੁਜ਼ਾਹਰੇ ਕਰਨੇ ਸ਼ੁਰੂ ਕਰ ਦਿੱਤੇ।
ਹੂੰ ਜੀ, ਹੂੰ
ਤੇ ਇਹਦੇ ਦਸ ਘੰਟੇ ਦੇ ਅੰਦਰ ਅੰਦਰ ਹੀ ਪੰਜਾਬ ਪੁਲਿਸ ਨੇ ਇੱਕ ਕੇਸ ਦਰਜ ਕਰ ਲਿਆ ਕਪਿਲ ਮਿਸ਼ਰਾ ਦੇ ਖਿਲਾਫ।
ਹੂੰ
ਕਪਿਲ ਮਿਸ਼ਰਾ ਦੇ ਖਿਲਾਫ ਕੇਸ ਦਰਜ ਕਰਕੇ ਕਿਹਾ ਗਿਆ ਕਿ ਇਹ ਜਿਹੜੀ ਵੀਡੀਓ ਹੈ ਇਹ ਫੈਬਰੀਕੇਟਡ ਵੀਡੀਓ ਹੈ ਔਰ ਇਹ ਲੋਕਾਂ ਪੰਜਾਬ ਦੇ ਵਿੱਚ ਲੋਕਾਂ ਨੂੰ ਭੜਕਾਉਣ ਦੇ ਵਾਸਤੇ ਜਾਂ ਭਾਈਚਾਰਿਆਂ 'ਚ ਦੰਗਾ ਖੜ੍ਹਾ ਕਰਨ ਵਾਸਤੇ ਇਸ ਤਰ੍ਹਾਂ ਦਾ ਵੀਡੀਓ ਜਿਹੜਾ ਹੈ ਉਹ ਚਲਾਇਆ ਗਿਆ।
ਜੀ, ਹੂੰ ਜੀ ਹੂੰ
ਹੁਣ ਇਹਦੇ ਉੱਤੇ ਐਫ ਆਈ ਆਰ ਦਰਜ ਹੋਈ। ਜਿੱਦਾਂ ਹੀ ਇਹਨਾਂ ਨੇ ਐਫ ਆਈ ਆਰ ਕੀਤੀ ਤੇ ਸਪੀਕਰ ਨੇ ਕਿ ਜਿਹੜੀ ਧਨਪ੍ਰੀਤ ਕੌਰ ਕਮਿਸ਼ਨਰ ਹੈਗੇ ਜਲੰਧਰ ਦੇ, ਉਹਨਾਂ ਨੂੰ ਨੋਟਿਸ ਜਾਰੀ ਕਰ ਦਿੱਤਾ ਕਿ ਤੁਸੀਂ ਜਿਹੜਾ ਦਿੱਲੀ ਵਿਧਾਨ ਸਭਾ ਦੀ ਪ੍ਰਾਪਰਟੀ ਹੈ ਜਾਂ ਦਿੱਲੀ ਵਿਧਾਨ ਸਭਾ ਦੀ ਦੇ ਵਿੱਚ ਜਿਹੜੀ ਡਿਸਕਸ਼ਨ ਹੋਈ ਹੈ ਉਹਦੇ ਬਾਰੇ ਤੁਸੀਂ ਪੰਜਾਬ ਦੇ ਵਿੱਚ ਮੁਕੱਦਮਾ ਕਿਵੇਂ ਦਰਜ ਕਰ ਸਕਦੇ ਹੋ?
ਹੂੰ ਜੀ ਹੂੰ ਬਿਲਕੁਲ
ਤੇ ਇਹ ਗੱਲਬਾਤ ਜਦੋਂ ਚੱਲ ਰਹੀ ਸੀਗੀ ਤੇ ਇੱਕ ਇਹ ਕਿਹਾ ਗਿਆ ਕਿ ਜੀ ਉਹ ਬੰਦਾ ਹੀ ਪਤਾ ਨਹੀਂ ਕਿੱਥੇ ਗਿਆ ਜਿਹਨੇ ਸ਼ਿਕਾਇਤ ਦਰਜ ਕਰਾਈ ਸੀਗੀ।
ਹੂੰ
ਖੈਰ ਇਹ ਮਾਮਲਾ ਅਦਾਲਤ ਦੇ ਵਿੱਚ ਗਿਆ।
ਹੂੰ
ਅਦਾਲਤ ਦੇ ਵਿੱਚ ਜਿਹੜੇ ਪੰਜਾਬ ਪੁਲਿਸ ਨੇ ਜਿਸ ਤਰ੍ਹਾਂ ਦੇ ਸਬੂਤ ਉੱਥੇ ਰੱਖੇ ਹੋਣਗੇ ਜਾਂ ਰੱਖੇ, ਉਹਨਾਂ ਨੇ ਕਲੇਮ ਕੀਤਾ ਪੰਜਾਬ ਪੁਲਿਸ ਨੇ ਕਿ ਜੀ ਅਸੀਂ ਮੋਹਾਲੀ ਤੋਂ, ਮੋਹਾਲੀ ਦੀ ਜਿਹੜੀ ਫੋਰੈਂਸਿਕ ਲੈਬ ਹੈ ਉਹਨਾਂ ਇਹਦੀ ਜਾਂਚ ਕੀਤੀ ਹੈ ਔਰ ਇਹ ਡਾਕਟਰਡ ਵੀਡੀਓ ਹੈ, ਡਿਜੀਟਲੀ ਛੇੜਛਾੜ ਕੀਤੀ ਗਈ ਹੈ ਇਹਦੇ ਨਾਲ ਔਰ ਉਸ ਤਰ੍ਹਾਂ ਬਣਾਇਆ ਗਿਆ, ਇਹ ਓਰੀਜਨਲ ਵੀਡੀਓ ਨਹੀਂ ਹੈ।
ਜੀ, ਹੂੰ ਜੀ, ਨਹੀਂ,
ਇਹ ਤੋਂ ਬਾਅਦ ਹਾਈ ਕੋਰਟ ਨੇ ਇਹ ਕਹਿ ਦਿੱਤਾ ਕਿ ਵੀਹ ਘੰਟੇ ਦੇ ਅੰਦਰ ਅੰਦਰ, ਚੌ ਪਤਾ ਨਹੀਂ ਚੌਵੀ ਘੰਟੇ ਦੇ ਅੰਦਰ ਅੰਦਰ ਜਿੰਨੇ ਇਹ ਵੀਡੀਓ ਹੈਗੇ ਆ, ਉਹਨਾਂ ਨੂੰ ਡਾਊਨਲੋਡ ਕਰੋ, ਉਹਨਾਂ ਨੂੰ ਮਤਲਬ ਡਿਲੀਟ ਕਰਵਾਓ, ਕਿਸੇ ਨੇ ਵੀ ਕੀਤੇ ਆ।
ਹੂੰ ਡਿਲੀਟ ਕਰੋ ਜੀ।
ਤੇ ਇਹ ਲੱਗਦਾ ਸੀਗਾ ਕਿ ਸ਼ਾਇਦ ਇਹ ਮਾਮਲਾ ਇੱਥੇ ਖਤਮ ਹੋ ਜਾਏਗਾ, ਪਰ ਨਹੀਂ। ਵਿਧਾਨ ਸਭਾ ਦਿੱਲੀ ਦੇ ਸਪੀਕਰ ਜਿਹੜੇ ਵਿਜੇਂਦਰ ਗੁਪਤਾ ਹੈ, ਉਹਨਾਂ ਨੇ ਉਹ ਕਹਿੰਦੇ ਜੀ ਉਹਨਾਂ ਨੇ ਕਿਸੇ ਹੋਰ ਲੈਬ ਤੋਂ ਕਰਵਾਈ ਹੈ ਦਿੱਲੀ ਤੋਂ, ਤੇ ਉਹਨਾਂ ਨੇ ਕਲੇਮ ਕਰਤਾ ਅੱਜ ਕਿ ਇਹ ਇਹਦੇ 'ਚ ਕੋਈ ਡਾਕਟਰੇਟ ਡਾਕਟਰਡ ਨਹੀਂ ਹੈ ਵੀਡੀਓ, ਇਹਦੇ 'ਚ ਕੋਈ ਛੇੜਛਾੜ ਨਹੀਂ ਹੋਈ।
ਹੂੰ ਹੂੰ
ਹੁਣ ਉਹ ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿ ਮੈਂ ਇਹਦੀ ਸੀਬੀਆਈ ਦੀ ਜਾਂਚ ਕਰਾਵਾਂਗਾ ਕਿਉਂਕਿ ਪੰਜਾਬ ਦੀ ਜਿਹੜੀ ਫੋਰੈਂਸਿਕ ਲੈਬ ਹੈ ਉਹਨੇ ਕਿਸ ਤਰ੍ਹਾਂ ਇਹਦੀ ਜਾਂਚ ਕੀਤੀ, ਇਹ ਸਾਰੇ ਮਾਮਲੇ ਦੀ ਸੀਬੀਆਈ ਜਾਂਚ ਕਰਵਾਉਣੀ।
ਜੀ, ਹੂੰ ਹੂੰ
ਤੋ ਇਸ ਕਰਕੇ ਹੁਣ ਕਹਾਣੀ ਇੱਥੇ ਖੜ੍ਹ ਗਈ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਅੱਜ ਦਿੱਲੀ ਦੇ ਵਿੱਚ ਸੀਗੇ, ਅਮਿਤ ਸ਼ਾਹ ਨੂੰ ਮਿਲਣ ਗਏ ਸੀਗੇ, ਤੇ ਉਹ ਤੋਂ ਬਾਅਦ ਜਦੋਂ ਮੀਡੀਆ ਨੇ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਜੀ ਬਿਲਕੁਲ ਕਰਵਾਓ, ਬਿਲਕੁਲ ਜਾਂਚ ਕਰਵਾਉਣੀ ਚਾਹੀਦੀ ਹੈ, ਤੇ ਜਦੋਂ ਤੁਹਾਡੀ ਸਰਕਾਰ ਹੈ, ਤੁਹਾਡੇ ਕੋਲ ਬਹੁਮਤ ਹੈ, ਤੇ ਤੁਸੀਂ ਜੋ ਮਰਜ਼ੀ ਕਰੋ ਤੇ ਕਰਵਾਓ ਜਾਂਚ।
ਹੂੰ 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 ਬਿਲਕੁਲ।
ਸੋ ਹੁਣ ਇਹ ਸੀਬੀਆਈ ਜਾਂਚ ਵੱਲ ਨੂੰ ਕਹਾਣੀ ਤੁਰ ਪਈ।
ਹੂੰ
ਪਹਿਲਾਂ ਇਹ ਮਾਮਲਾ ਦੋ ਪਾਰਟੀਆਂ ਦਾ ਸੀਗਾ, ਫਿਰ ਇਹ ਪੰਜਾਬ ਵਰਸਸ ਦਿੱਲੀ ਸਰਕਾਰ ਬਣ ਗਿਆ, ਤੇ ਹੁਣ ਇਹ ਦੋ ਲੈਬਸ ਦੇ ਵਰਸਸ ਬਣ ਗਿਆ, ਮੋਹਾਲੀ ਦੀ ਲੈਬ ਤੇ ਦਿੱਲੀ ਦੀ ਲੈਬ।
ਹੂੰ ਹੂੰ ਜੀ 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 ਬਿਲਕੁਲ।
ਤੇ ਕਿਹੜੀ ਲੈਬ ਦੀ ਰਿਪੋਰਟ ਸੱਚੀ ਹੈ, ਉਹਨਾਂ ਦੀ ਸੱਚੀ ਹੈ ਜਾਂ ਇਹਦੀ ਸੱਚੀ ਹੈ?
ਹੂੰ ਜੀ।
ਇਹ ਹੁਣ ਕਨਫਿਊਜ਼ਨ ਇੱਕ ਇਹ ਖੜ੍ਹੀ ਹੋ ਗਈ ਹੈ। ਸੋ ਇਹਨੂੰ ਹੁਣ ਦੇਖ ਕੇ ਲੱਗ ਰਿਹਾ ਕਿ ਇਹ ਉਹਨਾਂ ਨੇ ਕਿਹਾ ਕਿ ਇਹ ਇਹਦੀ ਆਪਾਂ ਸੀਬੀਆਈ ਜਾਂਚ ਕਰਵਾਵਾਂਗੇ, ਤੇ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਬੜੇ ਉਹਦੇ ਨਾਲ ਕਿਹਾ, ਕਹਿੰਦੇ ਜ਼ਰੂਰ ਕਰਵਾਓ ਜੀ।
ਹੂੰ
ਤੇ ਇਹ ਲੱਗਦਾ ਹੁਣ ਇਹ ਮਾਮਲਾ ਜਿਹੜਾ ਹੈ ਅਜੇ ਇੱਥੇ ਹੀ ਖਤਮ ਹੋਣ ਵਾਲਾ ਨਹੀਂ ਹੈ, ਔਰ ਇਹਨੂੰ ਕਾਫੀ ਸੀਰੀਅਸ ਲਿਆ ਹੋਇਆ, ਔਰ ਆਮ ਆਦਮੀ ਪਾਰਟੀ ਦੇ ਜਿਹੜੇ ਵਿਰੋਧੀ ਦਲ ਹੈ ਉਹਨਾਂ ਨੂੰ ਮੌਕਾ ਮਿਲਿਆ ਹੋਇਆ, ਉਹ ਇਹਨੂੰ ਛੱਡਣ ਦਾ ਨਾਂ ਨਹੀਂ ਲੈ ਰਹੇ।
ਹੂੰ ਹੂੰ
ਐਸਜੀਪੀਸੀ ਨੇ ਮਤਾ ਪਾਇਆ ਉਹਨਾਂ ਦੇ ਨਿੰਦਾ ਖਿਲਾਫ, ਸੁਖਬੀਰ ਬਾਦਲ ਨੇ ਉਹਨਾਂ ਦੇ ਅਸਤੀਫੇ ਦੀ ਮੰਗ ਕੀਤੀ, ਇਸੇ ਤਰ੍ਹਾਂ ਕਾਂਗਰਸ ਵੱਲੋਂ ਉਹਨਾਂ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ, ਤੇ ਭਾਰਤੀ ਜਨਤਾ ਪਾਰਟੀ ਨੇ ਤਾਂ ਇੱਕ ਪੂਰਾ ਮੁਹਿੰਮ ਹੀ ਜਿਹੜੀ ਹੈ ਵਿੱਢੀ ਹੋਈ ਹੈ।
ਜੀ ਹੂੰ ਹੂੰ
ਪਰ ਹੁਣ ਇੱਕ ਇਹਦੇ ਫੈਕਟਸ ਨੂੰ ਲੈ ਕੇ ਕਨਫਿਊਜ਼ਨ ਹੈ।
ਹੂੰ
ਇੱਕ ਪਾਸੇ ਇੱਕ ਇੱਕ ਲੈਬੋਰਟਰੀ ਕਹਿ ਰਹੀ ਹੈ ਕਿ ਡਾਕਟਰਡ ਹੈ, ਦੂਈ ਲੈਬੋਰਟਰੀ ਕਹਿ ਰਹੀ ਹੈ ਨਹੀਂ ਹੈ।
ਜੀ ਹੂੰ
ਤੇ ਭਾਵੇਂ ਕਿ ਜਿਹੜੇ ਸੰਜੇ ਝਾ ਨੇ ਚੀਫ ਵਿਪ ਆਮ ਆਦਮੀ ਪਾਰਟੀ ਦੇ ਦਿੱਲੀ ਅਸੈਂਬਲੀ 'ਚ, ਉਹਨਾਂ ਨੇ ਕਿਹਾ ਕਿ ਦੂਜੀ ਜਿਹੜੀ ਦਿੱਲੀ ਵਾਲੀ ਲੈਬ ਹੈ ਉਹਨਾਂ ਵੀ ਇਹ ਗੱਲ ਮੰਨੀ ਹੈ ਕਿ ਇਹ ਡਾਕਟਰਡ ਹੈ, ਪਰ ਸਪੀਕਰ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਕਿਹਾ ਨਹੀਂ ਹੈ।
ਹੂੰ ਹੂੰ ਹੂੰ
ਤੇ ਹੁਣ ਇੱਕ ਜਵਾਬ ਉਹਨਾਂ ਨੇ ਮੰਗਿਆ ਹੋਇਆ ਪੰਜਾਬ ਦੇ ਡੀਜੀਪੀ ਤੋਂ ਤੇ ਇਹਨਾਂ ਤੋਂ, ਫੋਰੈਂਸਿਕ ਲੈਬ ਵਾਲਿਆਂ ਤੋਂ ਤੇ ਕਮਿਸ਼ਨਰੇਟ ਤੋਂ।
ਹੂੰ ਜੀ।
ਤੇ ਹੁਣ ਉਹਦੇ ਚ ਫਾਨਾ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ ਫਸਾਤਾ।
ਹੂੰ
ਉਹ ਕਹਿ ਰਹੇ ਜੀ ਦਿੱਲੀ ਵਿਧਾਨ ਸਭਾ ਦਾ ਤਾਂ ਕੋਈ ਪ੍ਰੋਟੋਕਾਲ ਹੀ ਨਹੀਂ ਬਣਦਾ ਜਾਂ ਕੋਈ ਅਧਿਕਾਰ ਖੇਤਰ ਹੀ ਨਹੀਂ ਬਣਦਾ ਕਿ ਉਹ ਪੰਜਾਬ ਦੇ ਅਧਿਕਾਰੀਆਂ ਨੂੰ ਤਲਬ ਕਰੇ,
ਹੂੰ
ਹਨਾ। ਤੋ ਇਹ ਹੁਣ ਕਈ ਪਾਸਿਆਂ ਨੂੰ ਕਹਾਣੀ ਜਿਹੜੀ ਆ ਉਹ ਉਲਝੀ ਹੋਈ ਹੈ ਔਰ ਇਹ ਪਤਾ ਨਹੀਂ ਹੁਣ ਕਿਸ ਲੈਵਲ ਤੇ ਜਾ ਕੇ ਖਤਮ ਹੁੰਦੀ ਹੈ।
ਜੀ ਹੂੰ ਹੂੰ ਜੀ
ਸੀਬੀਆਈ ਜਾਂਚ ਸ਼ੁਰੂ ਹੋਵੇਗੀ ਜਾਂ ਨਹੀਂ ਹੋਵੇਗੀ, ਕੀ ਇਹ ਮਾਮਲਾ ਕਿੱਥੇ ਤੱਕ ਵੱਧਦਾ ਹੈ, ਤੇ ਇਹ ਹੁਣ ਦੇਖਣ ਵਾਲੀ ਗੱਲ ਹੋਏਗੀ।
ਹੂੰ ਅੱਗੇ ਗੱਲ ਕਰਦੇ ਹਾਂ ਸਰ, ਕੁਝ ਰਿਪੋਰਟਾਂ ਆ ਰਹੀਆਂ ਨੇ ਕਿ ਪਾਕਿਸਤਾਨ ਦੀ ਜਿਹੜੀ ਖੂਫੀਆ ਏਜੰਸੀ I S I, ਉਹ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਮਤਲਬ ਮਿਲ ਕੇ ਖਾਲਿਸਤਾਨ ਲਈ ਨਵੀਂ ਰਣਨੀਤੀ ਕੋਈ ਬਣਾ ਰਹੀ ਹੈ। ਇਹ ਕਿ ਇਹਨਾਂ ਰਿਪੋਰਟਾਂ ਦਾ ਕੀ ਆਧਾਰ ਹੈ, ਇਸ ਬਾਰੇ ਦੱਸੋ।
ਇਹ ਐਕਚੁਅਲੀ ਨਾ ਕੁਛ ਮੀਡੀਆ, ਇੰਡੀਅਨ ਮੀਡੀਆ ਦੀਆਂ ਅਖਬਾਰਾਂ ਦੇ ਵਿੱਚ ਇਹ ਖਬਰ ਛਪੀ ਹੈ ਆਈਬੀ ਦੇ ਸੂਤਰਾਂ ਦੇ ਹਵਾਲੇ ਦੇ ਨਾਲ।
ਹੂੰ ਜੀ
ਵੈਸੇ ਤਾਂ ਹੁਣ ਏਜੰਸੀਆਂ ਦੀ ਖਬਰ ਹੈ, ਏਜੰਸੀਆਂ ਦੀਆਂ ਕਈ ਤਰ੍ਹਾਂ ਦੀਆਂ ਗੇਮਸ ਹੁੰਦੀਆਂ, ਉਹ ਕਿਸ ਤਰ੍ਹਾਂ ਇਨਫੋਰਮੇਸ਼ਨ ਕਿੰਨੀ ਲੀਕ ਕਰਦੇ, ਕਿਵੇਂ ਕਰਦੇ, ਕਿਉਂ ਕਰਦੇ, ਇਹ ਹੁਣ ਮਤਲਬ ਇੱਕ ਡਿਫਰੈਂਟ ਮਤਲਬ ਗੱਲ ਹੈ।
ਹੂੰ ਹੂੰ ਜੀ ਹੂੰ
ਪਰ ਇਹ ਜਿਹੜੀ ਰਿਪੋਰਟ ਹੈ, ਉਹ ਰਿਪੋਰਟਸ ਦੇ ਵਿੱਚ ਮੈਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਪਾਕਿਸਤਾਨ ਦੇ ਵਿੱਚ ਕੁਝ ਮੀਟਿੰਗਸ ਹੋਈਆਂ ਜਿਹਦੇ ਵਿੱਚ ਆਈਐਸਆਈ, ਬੱਬਰ ਖਾਲਸਾ ਇੰਟਰਨੈਸ਼ਨਲ ਔਰ ਹੋਰ ਕਈ ਲੋਕ ਜਿਹੜੇ ਐਂਟੀ ਇੰਡੀਆ ਸਟਾਂਸ ਰੱਖਣ ਵਾਲੇ, ਉਹ ਉਸ ਮੀਟਿੰਗ ਦੇ ਵਿੱਚ ਸੀਗੇ।
ਜੀ ਹੂੰ ਜੀ ਜੀ ਹੂੰ ਜੀ।
ਤੇ ਉਸ ਮੀਟਿੰਗ ਦੇ ਵਿੱਚ ਕਹਿੰਦੇ ਵੀ ਉਹਨਾਂ ਨੇ ਇਹ ਗੱਲ ਮੰਨੀ ਹੈ ਕਿ ਜਿਹੜਾ ਪਲਾਟ ਆਈਐਸਆਈ ਚਲਾ ਰਹੀ ਸੀ ਪੰਜਾਬ, ਚੜ੍ਹਦਾ ਪੰਜਾਬ, ਜਿਹਨੂੰ ਇਹਨੂੰ ਸਾਡੇ ਪੰਜਾਬ ਨੂੰ ਚੜ੍ਹਦਾ ਪੰਜਾਬ ਕਹਿੰਦੇ ਆ, ਇਸ ਪੰਜਾਬ ਦੇ ਵਿੱਚ ਖਾਲਿਸਤਾਨ ਦੀ ਇੱਕ ਗਰਾਊਂਡ ਤਿਆਰ ਕਰਨ ਦੀ, ਵੀ ਉਹਦੇ 'ਚ ਉਹ ਫੇਲ ਹੋ ਗਏ ਆ, ਉਹਦੇ 'ਚ ਉਹਨਾਂ ਦੀ ਚੱਲੀ ਨਹੀਂ ਹੈ।
ਹੂੰ ਜੀ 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 ਹੂੰ
ਦੂਜੇ ਪਾਸੇ ਜਿਹੜਾ ਕਸ਼ਮੀਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹ ਘੁਸਪੈਠ ਕਰ ਰਹੇ ਸੀਗੇ ਜਾਂ ਉਹ ਕਸ਼ਮੀਰ ਦੇ ਰਾਹੀਂ ਡਰੱਗਜ਼ ਔਰ ਹਥਿਆਰ ਭੇਜ ਰਹੇ ਸੀਗੇ, ਉਹ ਵੀ ਕਾਫੀ ਹੁਣ ਮਤਲਬ ਕੰਟਰੋਲਡ ਹੈ ਇੰਡੀਅਨ ਏਜੰਸੀਜ਼ ਦੇ।
ਹੂੰ ਹੂੰ ਜੀ
ਤੇ ਇਸ ਕਰਕੇ ਹੁਣ ਉਹਨਾਂ ਨੇ ਰੂਟ ਬਦਲਿਆ ਹੋਇਆ ਤੇ ਉਹਨਾਂ ਨੇ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਨਾਲ ਇਹ ਡਿਊਟੀ ਲਾਈ ਹੈ ਕਿ ਤੁਸੀਂ ਆਈਡੀਓਲੋਜੀਕਲੀ ਤੁਹਾਡੀ ਗੱਲ ਜਿਹੜੀ ਆ ਨਹੀਂ ਸੁਣੀ ਜਾ ਰਹੀ।
ਹੂੰ ਜੀ
ਇਹ ਕਲੇਮ ਹੈ ਰਿਪੋਰਟਾਂ ਦਾ, ਰਿਪੋਰਟਸ ਦੇ ਵਿੱਚ ਕਲੇਮ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਜਿਹੜੀ ਆਈਡੀਓਲੋਜੀਕਲ ਲੜਾਈ ਲੜ ਰਹੇ ਸੀ ਖਾਲਿਸਤਾਨ ਦੀ, ਉਹ ਫੇਲ ਹੋ ਗਈ ਹੈ ਤੇ ਹੁਣ ਤੁਸੀਂ ਲੋਕਾਂ ਨੂੰ ਆਪਣੇ ਨਾਲ ਜੋੜਨ ਵਾਸਤੇ, ਨਵੇਂ ਯੂਥ ਨੂੰ ਆਪਣੇ ਨਾਲ ਜੋੜਨ ਵਾਸਤੇ ਜਾਂ ਤਾਂ ਉਹਨੂੰ ਡਰੱਗਸ ਦੇ ਨਾਲ ਜੋੜੋ, ਜਾਂ ਉਹਨੂੰ ਲਾਲਚ ਦਿਓ ਪੈਸੇ ਦਾ, ਜਾਂ ਉਹਨੂੰ ਹਥਿਆਰ ਦਿਓ, ਕਿਸੇ ਵੀ ਤਰ੍ਹਾਂ ਉਹਨਾਂ ਨੂੰ ਜੋੜਨ ਦੀ ਗੱਲ ਹੋ ਰਹੀ ਹੈ।
ਹੂੰ ਜੀ ਹੂੰ ਜੀ ਹੂੰ
ਤੇ ਇਹ ਹੁਣ ਇਹਨਾਂ ਦੇ ਵਿੱਚ ਕਿੰਨੀ ਸੱਚਾਈ ਹੈ, ਕਿੰਨਾ ਕੋਈ ਕਹਿ ਸਕਦਾ ਹੈ, ਹੈ ਨਾ, ਇਹਦੇ ਬਾਰੇ ਤਾਂ ਕੁਝ ਨਹੀਂ ਕਿਹਾ ਜਾ ਸਕਦਾ।
ਹੂੰ ਬਿਲਕੁਲ।
ਪਰ ਇਹ ਅਖਬਾਰਾਂ ਦੇ ਵਿੱਚ ਰਿਪੋਰਟਾਂ ਇਸ ਤਰ੍ਹਾਂ ਦੀਆਂ ਛਪੀਆਂ ਤੇ ਉਹ ਛਪੀਆਂ ਵੀ ਜਿਹੜੀ ਆ ਆਈਬੀ ਹੈ, ਆਈਬੀ ਦੇ ਸੂਤਰਾਂ ਦੇ ਹਵਾਲੇ ਦੇ ਨਾਲ।
ਹੂੰ ਜੀ।
ਤੇ ਆਈਬੀ ਹੁਣ ਕਿੰਨੀ ਕੁ ਜਾਣਕਾਰੀ ਸ਼ੇਅਰ ਕਰਦੀ ਹੈ, ਕਿੰਨੀ ਨਹੀਂ ਕਰਦੀ ਹੈ, ਜਾਂ ਕਿਸ ਲੈਵਲ ਤੇ ਕਰਦੀ ਹੈ, ਇਹ ਹੁਣ ਡਿਫਰੈਂਟ ਮੈਟਰ ਹੈਗਾ।
ਹੂੰ ਹੂੰ ਅੱਗੇ ਸਰ ਹਾਦਸਿਆਂ ਦੀ ਗੱਲ ਕਰ ਲੈਂਦੇ ਹਾਂ। ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਟੋਟਲ ਜਿਹੜੇ ਮਿਲਾ ਕੇ ਦੇਖੀਏ ਤਾਂ ਇੱਕੀ ਲੋਕਾਂ ਦੀ ਮੌਤ ਹੋਈ ਹੈ ਹਾਦਸਿਆਂ ਵਿੱਚ ਧੁੰਦ ਕਾਰਨ, ਤੇ ਜਿਹੜੇ ਇੱਧਰ ਆਪਣੇ ਵਾਲੇ ਪਾਸੇ ਸੱਤ ਤੇ ਉੱਧਰ ਲਾਹੌਰ ਵਾਲੇ ਪਾਸੇ ਦੇਖੀਏ ਤਾਂ ਚੌਦਾਂ ਹਾਦਸੇ ਹੋਏ ਨੇ। ਤੇ ਇਹ ਇਹ ਹਾਦਸੇ ਕੁਛ ਜ਼ਿਆਦਾ ਨੇ, ਕਾਫੀ ਜ਼ਿਆਦਾ ਨੇ। ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਵੈਸੇ ਤਾਂ ਸੜਕੀ ਹਾਦਸਾ ਜਿਹੜਾ ਸੜਕਾਂ ਦਾ ਸਿਸਟਮ ਹੈ, ਉਹ ਸਾਡੇ ਚਾਹੇ ਚੜ੍ਹਦਾ ਪੰਜਾਬ ਹੈ ਚਾਹੇ ਲਹਿੰਦਾ ਪੰਜਾਬ ਹੈ, ਇੱਕੋ ਜਿਹਾ ਸਿਸਟਮ ਹੈ ਤੇ ਬਹੁਤਾ ਫਰਕ ਨਹੀਂ ਹੈ।
ਹੂੰ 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 ਜੀ।
ਪਰ ਜਿਹੜੇ ਔਰ ਜਿਸ ਤਰੀਕੇ ਦੇ ਨਾਲ ਇਹ ਹਾਦਸੇ ਹੁੰਦੇ ਆ, ਔਰ ਪੰਜਾਬ ਦੇ ਵਿੱਚ ਸਾਡੇ ਇੱਧਰ ਪੰਜਾਬ ਦੇ ਵਿੱਚ ਕਿਹਾ ਜਾਂਦਾ ਕਿ ਅੱਠ ਨੌ ਬੰਦੇ ਰੋਜ਼ ਐਕਸੀਡੈਂਟ 'ਚ ਮਰ ਜਾਂਦੇ ਆ, ਪਰ ਕਿਉਂਕਿ ਉਹ ਡਿਫਰੈਂਟ ਡਿਫਰੈਂਟ ਜਗ੍ਹਾ 'ਤੇ ਹੁੰਦੇ ਤੇ ਉਹ ਕਾਊਂਟ ਨਹੀਂ ਹੁੰਦੇ ਹਨ।
ਹੂੰ ਜੀ। ਹੂੰ
ਪਰ ਹੁਣ ਜਦੋਂ ਵੱਡੀ ਕੋਈ ਘਟਨਾ ਵਾਪਰਦੀ ਹੈ ਤੇ ਹੋ ਜਾਂ ਤਾਂ ਉਹ ਫਿਰ ਪਤਾ ਲੱਗਦਾ, ਅੱਛਾ ਇੱਦਾਂ ਹੋਇਆ, ਇੱਦਾਂ ਹੋਇਆ।
ਹੂੰ
ਹੁਣ ਜਿਵੇਂ ਆਪਣਾ ਸਿੰਗਰ ਇੱਕ ਮੁੰਡਾ ਜਿਹੜਾ ਰਾਜਵੀਰ ਜਵੰਦਾ, ਉਹਦੀ ਡੈਥ ਹੋਈ ਸੀਗੀ, ਉਦੋਂ ਸੜਕ ਹਾਦਸਿਆਂ ਦਾ ਮਾਮਲਾ ਇਸ਼ੂ ਬਣਿਆ, ਉਹਦੇ ਬਾਅਦ ਫਿਰ ਦੱਬ ਗਿਆ, ਫਿਰ ਖਬਰ ਬਣ ਗਈ।
ਜੀ ਬਿਲਕੁਲ। ਹੂੰ ਹੂੰ ਜੀ ਜੀ।
ਹੁਣ ਅੱਜ ਬਠਿੰਡੇ ਦੇ ਵਿੱਚ ਜਿਹੜਾ ਹਾਦਸਾ ਹੋਇਆ ਸਵੇਰੇ, ਉਹ 'ਚ ਪੰਜ ਬੰਦੇ ਮਰੇ ਆ ਤੇ ਉਹ ਧੁੰਦ ਦੇ ਨਾਲ, ਧੁੰਦ ਦੇ ਕਾਰਨ ਉਹਨਾਂ ਦਾ ਜਿਹੜਾ ਟਕਰਾ ਗਿਆ।
ਹੂੰ ਜੀ ਜੀ। ਹੂੰ
ਤੇ ਦੂਜਾ ਇੱਕ ਹਾਦਸਾ ਜਿਹੜਾ ਹੈ ਉਹ ਸੰਗਰੂਰ ਦੇ ਵਿੱਚ ਹੋਇਆ, ਸੂਲਰ ਘਰਾਟ ਦੇ ਵਿੱਚ।
ਹੂੰ
ਉਹ ਕੋਈ ਪੁਲਿਸ ਮੁਲਾਜ਼ਮ ਸੀਗੀ ਕੁੜੀ, ਉਹ ਆਪਣੀ ਮਦਰ ਦੇ ਨਾਲ ਜਾ ਰਹੀ ਸੀਗੀ ਤੇ ਉਹਨਾਂ ਦਾ ਹਾਦਸਾ ਹੋ ਗਿਆ।
ਹੂੰ ਜੀ।
ਉਹਨਾਂ ਦੀ ਜਿਹੜੀ ਸਵਿਫਟ ਕਾਰ ਸੀਗੀ ਉਹ ਉਹਦੇ ਨਾਲ ਵੱਜੀ ਤੇ ਉਹ ਉਹਨਾਂ ਦੀ ਦੋਹਾਂ ਦੀ ਡੈਥ ਹੋ ਗਈ।
ਹੂੰ
ਤਾਂ ਸੱਤ ਬੰਦੇ ਤਾਂ ਇਹ ਮਰ ਗਏ। ਇੱਕ ਹਾਦਸਾ ਪਠਾਨਕੋਟ ਤੋਂ ਇੱਧਰ ਨੂੰ ਗੁਰਦਾ ਫਤਿਹਗੜ੍ਹ ਚੂੜੀਆਂ ਨੂੰ ਆ ਰਹੀਆਂ ਸੀ, ਟੀਚਰ ਸੀਗੀਆਂ, ਉਹਨਾਂ ਦਾ ਜਿਹੜਾ ਵਾਹਨ ਹੈ ਉਹ ਟਕਰਾ ਗਿਆ, ਉਹ ਜ਼ਖਮੀ ਹੈ ਕਾਫੀ ਤੇ ਇੱਕ ਦੀ ਹਾਲਤ ਬਹੁਤ ਗੰਭੀਰ ਹੈ।
ਹੂੰ ਹੂੰ ਜੀ ਜੀ।
ਤੇ ਇਸੇ ਤਰ੍ਹਾਂ ਉਧਰ ਲਹਿੰਦੇ ਪੰਜਾਬ ਦੇ ਵਿੱਚ ਸਰਗੋਧਾ ਜਗ੍ਹਾ ਹੈ ਇੱਕ, ਲਾਹੌਰ ਤੋਂ ਦੋ ਸੌ ਕਿਲੋਮੀਟਰ ਸਾਈਡ ਨੂੰ ਪੈਂਦੀ ਹੈ, ਉੱਥੇ ਹਾਦਸਾ ਹੋਇਆ।
ਹੂੰ ਜੀ।
ਤੇਈ ਬੰਦੇ ਉਹਦੇ 'ਚ ਸੀਗੇ ਵਾਹਨ ਦੇ ਵਿੱਚ, ਜਿਹੜਾ ਆਪਾਂ ਕਹਿ ਸਕਦੇ ਮਿੰਨੀ ਬੱਸ ਟਾਈਪ, ਉਹ ਪੁਲ ਤੋਂ ਗਿਰ ਗਈ ਧੁੰਦ ਕਰਕੇ।
ਹੂੰ ਹੂੰ ਜੀ ਜੀ। ਹੂੰ
ਉੱਥੇ ਛੇ ਬੱਚਿਆਂ ਸਣੇ ਚੌਦਾਂ ਮੌਤਾਂ ਹੋ ਗਈਆਂ।
ਹੂੰ
ਸੋ ਇੱਕੀ ਮੌਤਾਂ ਮਤਲਬ ਦੋਹਾਂ ਪੰਜਾਬ ਦੇ ਵਿੱਚ ਹੋਈਆਂ, ਜਿਹਦਾ ਕਾਰਨ ਹੈ ਧੁੰਦ, ਧੁੰਦ ਦੇ ਵਿੱਚ ਹੋਇਆ ਸੜਕੀ ਹਾਦਸਾ।
ਜੀ। ਹੂੰ
ਸੋ ਇਹ ਬਹੁਤ ਇੱਕ ਮਤਲਬ ਸਾਡੇ ਵਾਸਤੇ ਬੜੀ ਦੁਖਦਾਇਕ ਗੱਲ ਹੁੰਦੀ ਹੈ ਕਿ ਹਾਦਸੇ ਵਾਪਰਦੇ ਹੈ, ਇਹਨਾਂ ਹਾਦਸਿਆਂ ਨੂੰ ਰੋਕਣ ਦੇ ਲਈ ਜਿਹੜਾ ਹੈ ਕੁਛ ਨਹੀਂ ਹੁੰਦਾ।
ਹੂੰ
ਔਰ ਇਹ ਇੱਕ ਤਰ੍ਹਾਂ ਦੀ ਕਹਿੰਦੇ ਨਾ ਵੀ ਇਹ ਇਹ ਜਿਹੜੀ ਸਾਡੇ ਸਾਡੇ ਜਿਹੜੇ ਮੁਲਕ ਹੈ, ਇਹ ਇੱਕ ਤਰ੍ਹਾਂ ਦੇ
ਹੂੰ
ਰੋਡ ਕ੍ਰੈਸ਼ਿਸ ਦੇ ਇੱਕ ਤਰ੍ਹਾਂ ਦੀ ਕੈਪੀਟਲ ਹੈ ਵੀ ਇੰਨੇ ਹਾਦਸੇ ਹੁੰਦੇ ਆ ਇੱਥੇ।
ਹੂੰ ਜੀ ਜੀ
ਤੇ ਧੁੰਦ ਦੇ ਵਿੱਚ ਕਿਉਂਕਿ ਹੋਰ ਵੀ ਅਸੀਂ ਪ੍ਰੀਕਾਸ਼ਨਸ ਨਹੀਂ ਲੈਂਦੇ, ਤੇ ਵੀ ਜਿਹੜੀਆਂ ਲੇਟੈਸਟ ਟੈਕਨੀਕਸ ਕੁਛ ਇਸ ਤਰ੍ਹਾਂ ਦੀਆਂ ਹੋਣੀਆਂ ਚਾਹੀਦੀਆਂ ਕਿ ਲਾਈਟਸ ਇਸ ਤਰ੍ਹਾਂ ਦੀਆਂ ਹੋਣ ਜਾਂ ਸੈਂਸਰ ਸਿਸਟਮ ਇਸ ਤਰ੍ਹਾਂ ਦਾ ਹੋਵੇ, ਹੈ ਨਾ, ਉਸ ਤਰ੍ਹਾਂ ਦੀਆਂ ਚੀਜ਼ਾਂ, ਜਾਂ ਫਿਰ ਬੰਦਿਆਂ ਨੂੰ ਥੋੜ੍ਹਾ ਜਿਹਾ ਆਪ ਗੁਰੇਜ਼ ਕਰਨਾ ਚਾਹੀਦਾ ਕਿ ਸਪੀਡ ਦੇ ਵਿੱਚ ਗੱਡੀ ਨਾ ਚਲਾਓ, ਹੈ ਨਾ, ਲਾਈਟਾਂ ਦਾ ਪ੍ਰਬੰਧ ਕਰੋ, ਅਤੇ ਜਾਂ ਆਪਣੀ ਟਾਈਮਿੰਗ ਜਿਹੜੀ ਹੈ ਉਹ ਥੋੜ੍ਹੀ ਜਿਹੀ ਉਹਨੂੰ ਉਹ ਕਰ ਲਓ ਵੀ ਧੁੰਦ ਦੇ ਟਾਈਮ ਨਾ ਕਰੋ, ਟਾਈਮ ਟਪਾ ਲਓ, ਜਾਂ ਜੇ ਕੋਈ ਡੇਲੀ ਅਪ ਡਾਊਨ ਕਿਤੇ ਕਰ ਰਿਹਾ, ਡਿਊਟੀ ਵਾਸਤੇ ਜਾ ਰਿਹਾ, ਥੋੜ੍ਹੇ ਦਿਨ ਰਹਿ ਲਏ ਉੱਥੇ, ਹੈ ਨਾ।
ਬਿਲਕੁਲ। ਹੂੰ ਹੂੰ ਜੀ ਜੀ ਹੂੰ ਜੀ ਹੂੰ ਹੂੰ ਬਿਲਕੁਲ।
ਸੋ ਇਸ ਤਰ੍ਹਾਂ ਦੇ ਪ੍ਰੀਕਾਸ਼ਨਸ ਸਾਨੂੰ ਲੈਣੇ ਪੈਣੇ ਆ ਤਾਂ ਕਿ ਇਹ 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 ਜਿਹੜੀਆਂ ਚੀਜ਼ਾਂ ਹੁੰਦੀਆਂ ਇਹਨਾਂ ਨੂੰ ਇਹ ਖਤਮ ਨਹੀਂ ਕਦੇ ਹੁੰਦੀਆਂ, ਇਹਨਾਂ ਨੂੰ ਘਟਾਇਆ ਜਾ ਸਕਦਾ, ਇਹਨਾਂ ਦੀ ਗਿਣਤੀ ਘਟਾਈ ਜਾ ਸਕਦੀ ਹੈ।
ਹੂੰ ਬਿਲਕੁਲ। ਜੀ ਜੀ
ਸੋ ਬੜਾ ਇਹ ਦਰਦਨਾਕ ਹਾਦਸਾ ਵਾਪਰਿਆ ਔਰ ਮਨੁੱਖੀ ਜਾਨ ਜਾਣੀ, ਚਾਹੇ ਇੱਧਰ ਹੋਵੇ ਚਾਹੇ ਉੱਧਰ ਹੋਵੇ, ਇਹ ਕਿਸੇ ਵੀ ਤਰ੍ਹਾਂ ਜਿਹੜੀ ਹੈ ਉਹ ਕੋਈ ਚੰਗੀ ਗੱਲ ਨਹੀਂ ਹੈ।
ਹੂੰ ਹੂੰ ਜੀ ਹੂੰ ਅੱਗੇ ਸਰ ਚਰਨਜੀਤ ਬਰਾੜ ਬਾਰੇ ਗੱਲ ਕਰਦੇ ਹਾਂ। ਉਹਨਾਂ ਦੇ ਭਾਜਪਾ ਵਿੱਚ ਸ਼ਾਮਲ ਹੋਣ ਤੋਂ ਬਾਅਦ ਅਕਾਲੀ ਦਲ ਪੁਨਰ ਸੁਰਜੀਤ ਦੇ ਦੀ ਹੋਂਦ 'ਤੇ ਕਾਫੀ ਸਵਾਲ ਖੜ੍ਹੇ ਹੋਏ ਨੇ, ਅਤੇ ਉੱਧਰ ਇੱਧਰ ਚੰਡੀਗੜ੍ਹ ਵਿੱਚ ਕੁਛ ਸੀਨੀਅਰ ਆਗੂਆਂ ਦੀ ਬੈਠਕ ਤੋਂ ਬਾਅਦ ਜਿਹੜੇ ਬੈਠਕ ਹੋਈ ਹੈ ਅਤੇ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਗੈਰ ਮੌਜੂਦਗੀ, ਉਹ ਉਹ ਵੀ ਕਾਫੀ, ਉਸ ਬਾਰੇ ਵੀ ਕਾਫੀ ਸਵਾਲ ਖੜ੍ਹੇ ਹੋ ਰਹੇ ਨੇ। ਕਿਵੇਂ ਦੇਖਦੇ ਹੋ ਅਕਾਲੀ ਦਲ ਪੁਨਰ ਸੁਰਜੀਤ ਦੀ ਇਸ ਉਡਾਨ ਨੂੰ?
ਉਡਾਨ ਤਾਂ ਮੈਨੂੰ ਲੱਗਦਾ ਪੁਨਰ ਸੁਰਜੀਤ ਨਾਲ ਭਰੀ ਨਹੀਂ, ਹੈ ਨਾ।
ਹੂੰ
ਉਹ ਮੈਂ ਇੱਕ ਇੱਕ ਜਗ੍ਹਾ ਕਿਤੇ ਪੜ੍ਹ ਰਿਹਾ ਸੀਗਾ ਵੀ ਕਿਸੇ ਨੇ ਪੁੱਛਿਆ ਕਿ ਵੀ ਪੁਨਰ ਸੁਰਜੀਤ ਦੀ ਪੁਨਰ ਸੁਰਜੀਤ ਬਾਰੇ ਤੁਸੀਂ ਕੀ ਕਹੋਗੇ, ਅਤੇ ਉਹ ਮੈਂ ਟਿੱਪਣੀ ਦੇਖ ਕੇ ਬੜਾ ਇੰਟਰਸਟਿੰਗ ਸੀਗਾ ਕਿ ਸ਼ਾਇਦ ਜਗਰੂਪ ਸਿੰਘ ਹੋਣਾ ਨੇ ਕਿਤੇ ਕੀਤੀ ਹੈ, ਪ੍ਰੋਫੈਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਾਲੇ, ਕਿ ਅਕਾਲੀ ਦਲ ਪੁਨਰ ਸੁਰਜੀਤ ਉਹ ਜਹਾਜ਼ ਹੈ ਜਿਹਨੂੰ ਆਪਣੀ ਮੰਜ਼ਿਲ ਦਾ ਨਹੀਂ ਪਤਾ, ਹੈ ਨਾ।
ਹੂੰ ਜੀ ਹੂੰ ਹੂੰ ਜੀ।
ਸੋ ਉਡਾਨ ਤਾਂ ਉਹਨਾਂ ਨੇ ਹਜੇ ਭਰੀ ਨਹੀਂ, ਅਤੇ ਉਹ ਤਾਂ ਮਤਲਬ ਨਾ ਉਹਨਾਂ ਦਾ ਜਥੇਬੰਦਕ ਢਾਂਚਾ ਖੜ੍ਹਾ ਹੋਇਆ, ਨਾ ਉਹਨਾਂ ਤੋਂ ਜਿਹੜਾ ਵਿਜ਼ਨ ਉਹਨਾਂ ਨੇ ਆਪਣਾ ਬਣਾਉਣਾ ਸੀ ਉਹਦਾ ਕੋਈ ਡਾਕੂਮੈਂਟ ਤਿਆਰ ਹੋਇਆ, ਨਾ ਉਹਨਾਂ ਉਹਨਾਂ ਨੇ ਜਿਹੜੀ ਕੋਈ ਗਰਾਊਂਡ ਦੇ ਉੱਤੇ ਕੋਈ ਵੱਡਾ ਐਕਸ਼ਨ ਕੀਤਾ, ਅਤੇ ਬੰਦੇ ਟੁੱਟਣੇ ਪਹਿਲਾਂ ਸ਼ੁਰੂ ਹੋ ਗਏ।
ਹੂੰ ਜੀ ਜੀ ਹੂੰ ਜੀ।
ਹੁਣ ਜਿਵੇਂ ਇਆਲੀ, ਮਨਪ੍ਰੀਤ ਸਿੰਘ ਇਆਲੀ ਉਹਨਾਂ ਨੇ ਕਹਿ ਦਿੱਤਾ ਕਿ ਮੈਂ ਕਿਸੇ ਪਾਰਟੀ 'ਚ ਨਹੀਂ ਹਾਂ, ਭਾਵੇਂ ਕਿ ਉਹ ਬਾਅਦ 'ਚ ਇੱਥੇ ਆਏ, ਇਹਨਾਂ ਦੇ ਨਾਲ ਬੈਠੇ, ਅਤੇ ਇਆਲੀ ਨੂੰ ਲੈ ਕੇ ਕੰਪਲੀਕੇਸ਼ਨਸ ਕਈ ਤਰ੍ਹਾਂ ਦੀ ਚਰਚਾ ਸ਼ੁਰੂ ਹੋ ਗਈ, ਅਤੇ ਉਹ ਵਾਰਸ ਪੰਜਾਬ ਜਥੇਬੰਦੀ ਦੇ ਪ੍ਰੋਗਰਾਮ 'ਚ ਗਏ ਸੀਗੇ ਉਹ ਅਤੇ ਝੁੰਦਾ, ਹੈ ਨਾ।
ਹੂੰ ਹੂੰ
ਅਤੇ ਭਾਵੇਂ ਕਿ ਇਹ ਪਤਾ ਸੀ, ਪਹਿਲਾਂ ਕਹਿ ਕੇ ਗਏ ਸੀਗੇ ਕਿ ਉੱਥੇ ਜਾਣਗੇ, ਪਰ ਚਰਚਾਵਾਂ ਜਿਹੜੀਆਂ ਉਹ ਹੋਰ ਪਾਸੇ ਤੁਰ ਪੈਂਦੀਆਂ।
ਜੀ ਹੂੰ ਹੂੰ
ਹੁਣ ਹੋਇਆ ਕੀ ਕਿ ਜਿਹੜੇ ਦੂਜੇ ਵੱਡੇ ਲੀਡਰ ਹੈ ਕੁਛ, ਉਹ ਉਹਦੇ 'ਚ ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਪਰਮਿੰਦਰ ਸਿੰਘ ਢੀਂਡਸਾ, ਇੱਦਾਂ ਦੇ ਕਈ ਲੀਡਰ ਇਹ ਇਕੱਠੇ ਹੋਏ।
ਹੂੰ ਜੀ। ਹੂੰ
ਇਕੱਠੇ ਹੋ ਕੇ ਇਹਨਾਂ ਨੇ ਚੰਡੀਗੜ੍ਹ, ਜਿਹੜੀ ਚੰਡੀਗੜ੍ਹ ਵਾਲੀ ਮੀਟਿੰਗ ਦਾ ਤੁਸੀਂ ਰੈਫਰੈਂਸ ਦੇ ਰਹੇ ਹੋ, ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਕਿਹਾ ਕਿ ਜੀ ਜਿਹੜੇ ਅਹੁਦੇਦਾਰ ਬਣਾਏ ਹੈ ਨਾ, ਵੀ ਚਾਲੀ ਬੰਦਿਆਂ ਦੇ ਇਕੱਠੀ ਉਹ ਬਣਾਤੀ ਹੈ, ਪੀਏਸੀ ਬਣਾਤੀ ਹੈ ਨਾ, ਕਮੇਟੀ ਬਣਾਤੀ।
ਜੀ ਜੀ। ਹੂੰ ਹੂੰ
ਚਾਲੀ ਬੰਦਿਆਂ 'ਚ ਹੁਣ ਜਿੱਦਾਂ ਦੇ ਹੋਰ ਨਵੇਂ ਆਏ ਵੇ, ਉਸ ਤਰ੍ਹਾਂ ਦੇ ਸੀਨੀਅਰ ਬੰਦੇ ਆਏ ਹੋਏ, ਉਹਨਾਂ ਦਾ ਕੋਈ ਉਹ ਤਾਂ ਰਿਹਾ ਨਹੀਂ।
ਹੂੰ
ਇੱਕ ਇੱਕ ਸਟੇਟਸ ਹੁੰਦਾ ਨਾ ਵੀ ਛੋਟੇ ਵੱਡੇ ਦਾ ਜਾਂ ਸੀਨੀਅਰ ਜੂਨੀਅਰ ਦਾ ਫਰਕ ਹੁੰਦਾ।
ਬਿਲਕੁਲ।
ਤਾਂ ਉਹਨਾਂ ਨੇ ਫਿਰ ਇਹ ਕਹਿੰਦੇ ਕਿ ਇੱਕ ਕੱਢਿਆ ਕਿ ਹੁਣ ਇੱਕ ਸਟੀਅਰਿੰਗ ਕਮੇਟੀ ਬਣਾਓ।
ਹੂੰ
ਸਟੀਅਰਿੰਗ ਕਮੇਟੀ ਦੇ ਵਿੱਚ ਗਿਆਰਾਂ ਮੈਂਬਰੀ ਸਟੀਅਰਿੰਗ ਕਮੇਟੀ ਹੋਏਗੀ, ਉਹਦੇ 'ਚ ਫਿਰ ਇਹ ਜਿਹੜੇ ਡਿਫਰੈਂਟ ਡਿਫਰੈਂਟ ਕਹਿੰਦੇ ਨੇ ਢੁੱਠਾਂ ਵਾਲੇ ਲੀਡਰ ਬੜੇ, ਉਹ ਸ਼ਾਮਲ ਹੋਣਗੇ।
ਜੀ। ਹੂੰ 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 ਜੀ।
ਅਤੇ ਜਿ ਜਿਵੇਂ ਵਡਾਲਾ ਸਾਹਿਬ ਹੈ, ਚੰਦੂ ਮਾਜਰਾ ਹੈ, ਝੁੰਦਾ ਹੈ, ਇਆਲੀ ਹੈ, ਹੈ ਨਾ, ਇਸ ਤਰ੍ਹਾਂ ਦੇ ਜਿਹੜੇ ਲੀਡਰ ਹੈ, ਚੰਦ ਚੰਦੂ ਮਾਜਰਾ ਹੈ, ਹੈ ਨਾ, ਅਤੇ ਉਹ ਹੁਣ ਇੱਕ ਉਹਨਾਂ ਦੀ ਸ਼ਾਇਦ ਮੀਟਿੰਗ, ਇਹ ਇੱਕ ਕਮੇਟੀ ਬਣੇਗੀ।
ਹੂੰ ਹੂੰ
ਅਤੇ ਇਹਦੇ 'ਚ ਕੁੱਲ ਮਿਲਾ ਕੇ ਜਿਹੜਾ ਲੱਗਦਾ ਹੈ ਉਹ ਇਸ ਤਰ੍ਹਾਂ ਲੱਗ ਰਿਹਾ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੈ, ਉਹ ਇੱਕ ਧਾਰਮਿਕ ਆਗੂ ਦੇ ਤੌਰ 'ਤੇ ਤਾਂ ਮਤਲਬ ਵਧੀਆ ਵਿਚਰਦੇ ਸੀਗੇ, ਪਰ ਇਸ ਇੱਕ ਪੋਲੀਟੀਸ਼ਨ ਦੇ ਤੌਰ 'ਤੇ ਉਹ ਕੁਛ ਉਸ ਤਰ੍ਹਾਂ ਦਾ ਕਰਿਸ਼ਮਾ ਨਹੀਂ ਕਰ ਪਾ ਰਹੇ, ਜਾਂ ਉਹ ਲੀਡਰਾਂ ਨੂੰ ਆਪਣੇ ਹਿਸਾਬ ਨਾਲ ਨਹੀਂ ਚਲਾ ਚਲਾ ਰਹੇ ਜਾਂ ਨਹੀਂ ਚਲਾ ਪਾ ਰਹੇ।
ਹੂੰ ਜੀ। ਹੂੰ ਹੂੰ
ਉਹ ਇੱਕ ਮਤਲਬ ਇੱਕ ਇੱਕ ਤਰ੍ਹਾਂ ਦੇ ਨਾਲ ਕਹਿੰਦੇ ਨਾ ਵੀ ਉਹਨਾਂ ਦੀ ਜਿਹੜੀ ਲੀਡਰਸ਼ਿਪ ਹੈ ਉਹਦੇ ਉੱਤੇ ਸਵਾਲ ਖੜ੍ਹੇ ਹੋ ਰਹੇ ਆ।
ਹੂੰ
ਸੋ ਇਹ ਹੁਣ ਦੇਖਣਾ ਹੈ ਕਿ ਕਿਤੇ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਕਹਿੰਦੇ ਵੀ ਪਿਛਲੇ ਦਿਨਾਂ ਚੰਡੀਗੜ੍ਹ 'ਚ ਖਬਰਾਂ ਆ ਗਈਆਂ ਕਿ ਉਹਨਾਂ ਨੇ ਕਿਹਾ ਕਿ ਜਦੋਂ ਤੁਸੀਂ ਪੰਥ ਮੈਨੂੰ ਹੁ ਹੁਕਮ ਕਰੇਗਾ ਤੇ ਮੈਂ ਅਹੁਦਾ ਛੱਡ ਦਾਂਗਾ, ਮੈਂ ਅਹੁਦੇ ਦੇ ਨਾਲ ਸਿਮਟਿਆ ਨਹੀਂ ਬੈਠਾਂਗਾ, ਕਿ ਮਤਲਬ ਕਬਜ਼ਾ ਕਰਨ ਵਾਸਤੇ ਕੁਰਸੀ ਪਰ ਨਹੀਂ ਬੈਠਾਂਗਾ।
ਹੂੰ ਜੀ ਜੀ। ਹੂੰ
ਹੁਣ ਇਹ ਦੇਖਣ ਵਾਲਾ ਹੈ ਕਿ ਉਹ ਰਿਜ਼ਾਈਨ ਕਰ ਦਿੰਦੇ ਜਾਂ ਉਹ ਇੱਦਾਂ ਹੀ ਰਹਿੰਦੇ ਆ, ਜਾਂ ਇਹ ਕਿਸ ਤਰ੍ਹਾਂ ਅੱਗੇ ਵੱਧਦੀ ਕਹਾਣੀ।
ਹੂੰ ਹੂੰ
ਅਜੇ ਤੱਕ ਤਾਂ ਦੇਖੋ ਰਜਿਸਟ੍ਰੇਸ਼ਨ ਨਹੀਂ ਹੋਈ ਹੈ ਪਾਰਟੀ ਦੀ।
ਹੂੰ ਜੀ।
ਹੁਣ ਪਾਰਟੀ ਦੀ ਰਜਿਸਟ੍ਰੇਸ਼ਨ ਨਹੀਂ ਜਿਹਦੀ ਹੋਈ, ਨਾ ਜਥੇਬੰਦਕ ਢਾਂਚਾ ਪੂਰਾ ਬਣਿਆ, ਤੇ ਕੀ ਕਰੋਗੇ ਫਿਰ? ਤੇ ਉੱਤੋਂ ਇਹ ਨਵਾਂ ਜਿਹੜਾ ਪੰਗਾ ਪੈਣਾ ਸ਼ੁਰੂ ਹੋ ਗਿਆ ਕਿ ਚਰਨਜੀਤ ਸਿੰਘ ਬਰਾੜ ਵਰਗੇ ਬੰਦੇ ਪਾਰਟੀ ਛੱਡ ਗਏ।
ਹੂੰ ਜੀ ਜੀ।
ਚਰਨਜੀਤ ਸਿੰਘ ਬਰਾੜ ਉਹ ਬੰਦਾ ਹੈ ਜਿਹਨੇ ਇਹ ਇਹਦਾ ਪੇਪਰ ਵਰਕ ਸਾਰਾ ਪਾਰਟੀ ਦਾ ਕਰ ਰਿਹਾ ਸੀ, ਦਫ਼ਤਰ ਸੰਭਾਲ ਰਿਹਾ ਸੀ ਸਾਰਾ।
ਹੂੰ ਜੀ ਜੀ।
ਉਹ ਬੰਦੇ ਦਾ ਚਲਾ ਜਾਣਾ ਮੈਨੂੰ ਲੱਗਦਾ ਕਿ ਇਹ ਬਹੁਤ ਤਕੜਾ ਝਟਕਾ ਹੈ ਇਹਨਾਂ ਵਾਸਤੇ।
ਹੂੰ ਜੀ।
ਤੇ ਉੱਤੋਂ ਜਿਹੜੇ ਦੂਜੇ ਲੀਡਰ ਹੈ, ਵੱਡੇ ਲੀਡਰ ਜਿਹੜੇ ਅਕਾਲੀ ਦਲ ਬਾਦਲ ਚੋਂ ਆਏ ਹੋਏ, ਉਹਨਾਂ ਨੂੰ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣ ਕੇ ਬਹਿ ਗਿਆ ਤੇ ਉਹਨਾਂ ਨੂੰ ਕੋਈ ਪੁੱਛ ਨਹੀਂ ਰਿਹਾ, ਤੇ ਉਹ ਹੁਣ ਆਪਣੀ ਗੇਮ ਚਲਾਉਣ ਲੱਗੇ ਹੋਏ ਆ।
ਹੂੰ ਹੂੰ ਜੀ।
ਸੋ ਹੁਣ ਦੇਖਦੇ ਹਾਂ ਕਿ ਅਗਲੇ ਦਿਨਾਂ 'ਚ ਕੀ ਹੁੰਦਾ।
ਹੂੰ ਅੱਗੇ ਸਰ ਕਾਂਗਰਸ ਪਾਰਟੀ ਦੀ ਗੱਲ ਕਰਦੇ ਹਾਂ। ਕਾਂਗਰਸ ਪਾਰਟੀ 'ਚ ਰਾਜਾ ਵੜਿੰਗ ਤੇ ਚੰਨੀ ਸਾਹਿਬ ਦੀ ਜਿੱਥੇ ਆਪਾਂ ਆਹਮੋ ਸਾਹਮਣੇ ਹੋਣ ਦੀ ਚਰਚਾ ਕਰਦੇ ਸੀ, ਉੱਥੇ ਅੱਜ ਉਹ ਇੱਕ ਮੰਚ ਤੇ ਦਿਖਾਈ ਦਿੱਤੇ ਨੇ। ਉਹਨਾਂ ਦੀ ਚਿੱਠੀ ਜੰਗ ਤੋਂ ਬਾਅਦ ਹੁਣ ਇੱਕੋ ਮੰਚ ਤੇ ਉਹ ਦਿਖਾਈ ਦਿੱਤੇ ਨੇ, ਤੇ ਇਹ ਕੀ ਸੰਕੇਤ ਦਿੰਦਾ ਹੈ ਤੇ ਪੰਜਾਬ 'ਚ ਕੈਂਪੇਨ ਦੇ ਕੀ ਮਾਇਨੇ ਨੇ, ਇਸ ਬਾਰੇ ਜਾਣਕਾਰੀ ਦਿਓ।
ਦੇਖੋ, ਜੇ ਤੁਸੀਂ ਬਾਡੀ ਲੈਂਗੁਏਜ ਦੇਖਣੀ ਹੋਵੇ ਦੋਵੇਂ ਲੀਡਰਾਂ ਦੀ, ਮੈਨੂੰ ਇਹ ਇੱਕ ਪ੍ਰੈਸ ਕਾਨਫਰੰਸ ਟਾਈਪ ਸੀਗੀ, ਦੋਹਾਂ ਨੇ ਮੈਨੂੰ ਨਹੀਂ ਲੱਗਦਾ ਅੱਖਾਂ ਮਿਲਾਈਆਂ ਹੋਣੀਆਂ ਆਪਸ ਵਿੱਚ।
ਹੂੰ ਹੂੰ
ਉਹਨਾਂ ਦੇ ਐਕਚੁਅਲੀ ਐਸਸੀ ਵਿੰਗ ਦੇ, ਕਾਂਗਰਸ ਦੇ ਐਸਸੀ ਵਿੰਗ ਦੇ ਰਜਿੰਦਰ ਗੁਪਤਾ ਇਹ ਵੈਸੇ ਆਮ ਆਦਮੀ ਪਾਰਟੀ ਦੇ ਵਿੱਚ ਰਹੇ ਹੈ, ਆਮ ਆਦਮੀ ਪਾਰਟੀ ਦੇ ਐਮ ਐਲ ਏ ਰਹੇ ਹੈ ਔਰ ਉਹਦੇ ਉਹਦੇ ਵਿੱਚ ਵਜ਼ੀਰ ਰਹੇ ਹੈ, ਕੇਜਰੀਵਾਲ ਦੀ ਸਰਕਾਰ ਦੇ ਵਿੱਚ ਮੰਤਰੀ ਰਹੇ ਹੈ।
ਜੀ, ਹੂੰ ਹੂੰ ਜੀ
ਇਹ ਫਿਰ ਛੱਡ ਕੇ ਚਲੇ ਗਏ ਸੀਗੇ ਤੇ ਅੱਜ ਕੱਲ੍ਹ ਇਹ ਕਾਂਗਰਸ 'ਚ ਹੈ ਤੇ ਇਹਨਾਂ ਨੂੰ ਐਸਸੀ ਵਿੰਗ ਦਾ ਉਹਨਾਂ ਨੇ ਬਣਾਇਆ ਹੋਇਆ ਮੁਖੀ, ਤੇ ਉਹ ਆਏ ਸੀਗੇ। ਹੁਣ ਜਦੋਂ ਉਹ ਆਏ ਤੇ ਚੰਨੀ ਦਾ ਹੋਣਾ ਉੱਥੇ ਜ਼ਰੂਰੀ ਸੀ, ਡੈਨੀ ਦਾ ਹੋਣਾ ਜ਼ਰੂਰੀ ਸੀ ਤੇ ਰਾਜਾ ਵੜਿੰਗ ਦਾ ਬਤੌਰ ਪ੍ਰਧਾਨ ਹੋਣਾ ਜ਼ਰੂਰੀ ਸੀਗਾ।
ਬਿਲਕੁਲ, ਹੂੰ
ਸੋ ਉਹ ਉੱਥੇ ਆਏ ਸੀਗੇ, ਉਹਨਾਂ ਦੀ ਉਹ ਪ੍ਰੈਸ ਕਾਨਫਰੰਸ ਸੀਗੀ। ਉਸ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਪਾਸੇ ਚੰਨੀ ਸਾਹਿਬ ਬੈਠੇ ਸੀ, ਦੂਜੇ ਪਾਸੇ ਅਮਰਿੰਦਰ ਸਿੰਘ ਰਾਜਾ ਵੜਿੰਗ ਬੈਠੇ ਸੀ ਤੇ ਰਾਜਾ ਵੜਿੰਗ ਨੇ ਉਹਨਾਂ ਦੀ ਇੰਟਰੋ ਇੰਟਰੋ ਦਿੱਤੀ ਤੇ ਉਹ ਆਪਣਾ ਬੋਲੇ ਤੇ ਗੱਲ ਕੀਤੀ।
ਹੂੰ ਜੀ
ਤੇ ਹਾਂ, ਲਾਸਟ ਦੇ ਵਿੱਚ ਉਹੀ ਸਵਾਲ ਮੀਡੀਆ ਨੇ ਉਹਨਾਂ ਨੂੰ ਪੁੱਛਿਆ ਕਿ ਜੀ ਵੀ ਫੇਸ ਕੌਣ ਹੋਏਗਾ, ਤੇ ਫੇਸ ਹੋਣ ਤੇ ਉਹਨਾਂ ਨੇ ਵੀ ਉਹੀ ਜਿਹੜੀ ਬਘੇਲ ਸਾਹਿਬ ਵਾਲੀ ਗੱਲ ਦੁਹਰਾਤੀ ਕਿ ਚਿਹਰਾ ਵੱਡਾ ਨਹੀਂ ਹੁੰਦਾ, ਪਾਰਟੀ ਦੇ ਵਿੱਚ ਵਿਚਾਰਧਾਰਾ ਵੱਡੀ ਹੁੰਦੀ ਹੈ, ਵਿਚਾਰਧਾਰਾ ਦੇ ਨਾਲ ਲੜਾਈ ਲੜੀ ਜਾਏਗੀ ਤੇ ਫਿਰ ਜਿਹੜਾ ਪਾਰਟੀ ਡਿਸਾਈਡ ਕਰੇਗੀ ਉਹ ਹੋਏਗਾ।
ਹੂੰ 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 ਜੀ ਜੀ ਹੂੰ
ਪਰ ਆਪਾਂ ਦੇਖਿਆ ਕਿ ਪਿਛਲੇ ਦਿਨਾਂ ਤੋਂ ਮਾਘੀ ਮੇਲੇ ਤੋਂ ਪਹਿਲਾਂ ਦੀ ਜਿਹੜੀ ਪੋਲਿਟਿਕਸ ਸ਼ੁਰੂ ਹੋਈ ਹੈ ਤੇ ਜਿਹੜੇ ਚੰਨੀ ਸਾਹਿਬ ਮੁਕਤਸਰ ਦੇ ਵਿੱਚ ਜਾ ਕੇ ਕੁਝ ਮੀਟਿੰਗਾਂ ਕਰ ਕਰਕੇ ਆਏ ਹੈ, ਉਹਨਾਂ ਦਾ ਪਾਰਟੀ ਨੇ ਨੋਟਿਸ ਲਿਆ ਤੇ ਕੁਝ ਲੀਡਰਾਂ ਨੇ ਲਿਖਤੀ ਸ਼ਿਕਾਇਤ ਕਰਤੀ ਚੰਨੀ ਸਾਹਿਬ ਦੀ।
ਹੂੰ ਹੂੰ ਜੀ ਜੀ
ਤੇ ਚੰਨੀ ਸਾਹਿਬ ਨੂੰ ਸ਼ਾਇਦ ਲੱਗਿਆ ਹੋਊ ਜਾਂ ਉਹਨਾਂ ਦੇ ਸਮਰਥਕਾਂ ਨੂੰ ਕੁਝ ਲੱਗਿਆ ਹੋਊ ਕਿ ਇਹ ਇਹਨੂੰ ਕਾਊਂਟਰ ਕਰਨਾ ਜ਼ਰੂਰੀ ਹੈ, ਤੇ ਉਹਨਾਂ ਨੇ ਪੈਂਤੀ ਛੱਤੀ ਦੇ ਕਰੀਬ ਜੱਟ ਲੀਡਰਾਂ ਨੇ ਇੱਕ ਹੋਰ ਚਿੱਠੀ ਲਿਖਤੀ ਤੇ ਉਹਨਾਂ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਖਿਲਾਫ ਲਿਖਤੀ ਤੇ ਨਾਲ ਕਹਿ ਦਿੱਤਾ ਜੀ ਕਿ ਪਾਰਟੀ ਜਿਹੜੀ ਹੈ, ਪਾਰਟੀ ਦੇ ਵਿੱਚ ਜੱਟ ਸਿੱਖ ਹੀ ਭਾਰੂ ਹੋਏ ਹੋਏ ਆ, ਸਾਰੇ ਅਹੁਦਿਆਂ ਤੇ ਲਗਭਗ ਉਹੀ ਹੈ ਵੱਡੇ ਅਹੁਦਿਆਂ ਤੇ, ਤੇ ਪਾਰਟੀ ਦੇ ਵਿੱਚ ਸੰਤੁਲਨ ਨਹੀਂ ਹੈ।
ਹੂੰ ਜੀ ਹੂੰ ਹੂੰ
ਸੰਤੁਲਨ ਬਣਾਉਣ ਵਾਸਤੇ ਚੰਨੀ ਕਿਉਂਕਿ ਦਲਿਤ ਲੀਡਰ ਹੈ, ਇਸ ਕਰਕੇ ਉਹਨਾਂ ਨੂੰ ਜਿਹੜਾ ਹੈ ਉਹ ਪ੍ਰਧਾਨ ਬਣਾਇਆ ਜਾਵੇ।
ਹੂੰ ਹੂੰ
ਸੋ ਇਹ ਹੁਣ ਉਹ ਚੱਲ ਰਿਹਾ ਹੋਇਆ ਤੇ ਬਿਆਨਬਾਜ਼ੀ ਤਾਂ ਪਹਿਲਾਂ ਚੱਲ ਹੀ ਰਹੀ ਹੈ।
ਜੀ ਜੀ ਜੀ
ਹਾਂ, ਅੱਜ ਉਹ ਜਿਹੜੇ ਇਕੱਠੇ ਦਿਖੇ ਦਿਖੇ ਜ਼ਰੂਰ ਹੈ, ਪਰ ਕੋਈ ਉਸ ਤਰ੍ਹਾਂ ਦੀ ਗੱਲਬਾਤ ਉਹਨਾਂ ਨੇ ਨਹੀਂ ਕੀਤੀ ਜਾਂ ਉਸ ਤਰ੍ਹਾਂ ਦਾ ਜੈਸਚਰ ਉਹਨਾਂ ਨੇ ਨਹੀਂ ਦਿੱਤਾ ਕਿ ਉਹ ਕੋਈ ਮਤਲਬ ਇਕੱਠੇ ਦਿਖ ਰਹੇ ਹੋਣ, ਵੀ ਇਕੱਠੇ ਉਹ ਉਹਨਾਂ ਦੇ ਕੋਈ ਮਤਭੇਦ ਭੁਲਾਉਣ ਦੀ ਗੱਲ ਹੋਵੇ।
ਹੂੰ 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 ਜੀ
ਹਾਂ, ਉਹ ਵੱਡੇ ਲੀਡਰ ਜਦੋਂ ਆਉਂਦੇ ਆ, ਨੈਸ਼ਨਲ ਲੈਵਲ ਦੇ ਲੀਡਰ ਆਉਂਦੇ ਆ ਤੇ ਸਟੇਟ ਲੈਵਲ ਦੇ ਲੀਡਰ ਉੱਥੇ ਪਹੁੰਚਦੇ ਹੀ ਹੈ।
ਹੂੰ
ਉਸੇ ਤਰ੍ਹਾਂ ਮੈਨੂੰ ਲੱਗਦਾ ਇਹ ਰਾਜਾ ਵੜਿੰਗ ਤੇ ਚੰਨੀ ਸਾਹਿਬ ਇਕੱਠੇ ਹੋਏ ਸੀ।
ਹੂੰ ਬਹੁਤ ਬਹੁਤ ਸ਼ੁਕਰੀਆ।
ਸ਼ੁਕਰੀਆ ਜੀ।
ਸੋ ਇਹ ਸੀ ਅੱਜ ਦੀ ਚਰਚਾ। ਕੱਲ੍ਹ ਨੂੰ ਫਿਰ ਕੁਝ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।